ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਡੋਕੇ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ, ਨੇੜੇ ਸੱਕਾਂ ਵਾਲੀ ਦੇ ਰਹਿ ਜਾਂਦਾ। ਇਹ ਤੋਂ ਇਲਾਵਾ ਡੋਕ ਇਹ ਵੀ ਇਹਦੇ ਨੇੜੇ ਆ। ਫਰੀਦਕੋਟ ਵੱਲੋਂ ਆਉਣਾ ਹੋਵੇ ਤਾਂ ਰੱਤੀ ਰੋੜੀ ਹਰੀਏ ਵਾਲਾ ਹੋ ਕੇ ਵੀ ਆਪਾਂ ਇਸ ਪਿੰਡ 'ਚ ਆ ਸਕਦੇ ਹਾਂ। ਜੰਡੋਕੇ ਪਿੰਡ ਦਾ ਨਾਮ ਤੇ ਇੱਕ ਫਾਰਮ ਆ ਬਾਈ ਜੀ ਹੋਰਾਂ ਦਾ, ਇੱਥੇ ਪ੍ਰੋਪਰ ਸ਼ੈੱਡ ਜਿਹੜਾ ਉਹ ਪਾ ਕੇ ਬਰੀਡ ਤੇ ਕੰਮ ਕਰ ਰਹੇ ਆ। ਬਰੀਡ ਤੇ ਵੀ ਇਸ ਤਰ੍ਹਾਂ ਦਾ ਕੰਮ ਵੀ ਪਿਛਲੇ PDFA ਮੇਲੇ ਦੇ ਵਿੱਚ ਵੀ ਬਾਈ ਹੋਰਾਂ ਦੀ HF ਵੈੜ ਨੇ ਇਨਾਮ ਜਿੱਤਿਆ ਸੀ। ਥੋੜੀ ਜਾਣਕਾਰੀ ਲਵਾਂਗੇ ਉਹਦੇ ਬਾਰੇ ਵੀ, ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਅੱਜ ਇਹਨਾਂ ਨੇ ਦੋ ਗਾਵਾਂ ਵਿਕਾਊ ਕੀਤੀਆਂ, HF ਥੋੜੀ ਕੱਚੀ ਹੈ ਤੇ ਜਰਸੀ ਬਿਲਕੁਲ ਤਾਜੀ ਸੂਈ ਵੀ ਹੈ। ਇਹਨੇ ਬੜੇ ਚੰਗੇ ਬੱਚੇ ਨੂੰ ਜਨਮ ਦਿੱਤਾ ਦੋਸਤੋ। ਅਸੀਂ ਖੁੱਲੀ ਛੱਡੀ ਹੋਈ ਹੈ ਵੱਛੀ ਪਿੰਜਰੇ ਚੋਂ ਲਿਆ ਕੇ। ਆਪਾਂ ਉਹ ਡਿਟੇਲ ਬਾਈ ਤੋਂ ਪੁੱਛੀਏ, ਤੁਸੀਂ ਲਾਸਟ ਤੱਕ ਵੀਡੀਓ ਦੇਖਦੇ ਰਹੋ। ਜਿਹੜਾ ਪਸ਼ੂ ਤੁਹਾਨੂੰ ਚੰਗਾ ਲੱਗੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਉੱਤੇ ਚਲਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਬਾਈ, ਅੱਜ ਦੋ ਨਗ ਆਪਾਂ ਵਿਕਾਊ ਕੀਤੇ ਆ।
ਹਾਂਜੀ।
ਵੈਸੇ ਫਾਰਮ ਕਿੰਨਾ ਕੁ ਟਾਈਮ ਹੋ ਗਿਆ ਕਰਦੇ ਨੂੰ?
ਫਾਰਮ ਕਰਦੇ ਨੂੰ ਤਾਂ ਜੀ ਤਕਰੀਬਨ 20 ਸਾਲ ਹੀ ਹੋ ਗਏ ਜੀ।
20 ਸਾਲ ਹੋ ਗਏ।
ਹਾਂਜੀ।
ਅੱਛਾ, ਇੱਕ PDFA ਮੇਲੇ 'ਚ ਪਿਛਲੀ ਵਾਰ ਗਾਂ ਨੇ ਪਾਰਟਿਸਿਪੇਟ ਕੀਤਾ ਸੀਗਾ।
ਹਾਂਜੀ।
HF ਨਸਲ ਦੇ ਵਿੱਚ।
ਹਾਂਜੀ।
ਕਿਹੜੀ ਕੈਟਾਗਰੀ 'ਚੋਂ ਫਸਟ ਆਈ ਸੀ?
ਉਹੀ ਮਿਲਕ ਐਂਡ ਬਿਊਟੀ 4 ਦੰਦ ਜੀ।
ਚਾਰ ਦੰਦ ਚੋਂ ਮਿਲਕ ਬਿਊਟੀ ਚੋਂ।
ਹਾਂਜੀ।
ਮੇਰੇ ਖਿਆਲ ਚੋਂ ਆਪਣੇ ਰਿਲੇਟਿਵ ਹੈ ਵੀਰ, ਉਹਨਾਂ ਕੋਲ ਭੇਜੀ ਸੀ ਆਪਾਂ?
ਹਾਂਜੀ, ਉਹ ਆਪਣਾ ਹੀ ਵੱਛੀ ਗਿਫਟ ਦਿੱਤੀ ਸੀ ਆਪਣੇ ਮਾਸੀ ਦਾ ਜੀ ਦਾ ਲੜਕਾ ਹੀ ਹੈ ਜੀ।
ਅੱਛਾ।
ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਜੰਡ ਵਾਲਾ।
ਠੀਕ ਹੈ।
ਉਹਨਾਂ ਨੂੰ ਆਪਾਂ ਵੱਛੀ ਗਿਫਟ ਕੀਤੀ ਸੀ।
ਅੱਛਾ, ਠੀਕ ਹੈ।
ਹਾਂਜੀ।
ਉੱਥੇ ਜਾ ਕੇ ਫਿਰ ਉਹ ਵੈੜ ਨੇ ਜਿਹੜਾ ਉਹ ਐਤਕੀ ਪ੍ਰਾਈਜ਼ ਹਾਸਲ ਕੀਤਾ।
ਹਾਂਜੀ ਹਾਂਜੀ।
ਅੱਜ ਆਪਾਂ ਦੋ ਨਗ ਵੇਚਣ ਲੱਗੇ ਹਾਂ।
ਹਾਂਜੀ।
ਜਰਸੀ ਕਿੰਨਵਾਂ ਸੂਆ ਸੂਈ ਹੈ?
ਇਹ ਜਰਸੀ ਹੈ ਜੀ, ਤੀਜਾ ਸੂਆ ਜੀ।
ਠੀਕ ਹੈ।
ਹਾਂਜੀ।
ਸੂਈ ਕਦੋਂ ਹੈ ਗੁਰਵਿੰਦਰ ਬਾਈ?
ਇਹ ਸੂਈ ਕੱਲ ਰਾਤ ਆਈ।
ਕੱਲ ਰਾਤ ਸੂਈ ਹੈ।
ਹਾਂਜੀ।
ਇਹ ਕਿਹੜੇ ਬੁੱਲ ਦੀ ਆਪ?
ਇਹ 50 0 ਦੀ ਹੈ ਜੀ।
ਅੱਗੇ ਜਿਹੜੀ ਇਹ ਵੱਛੀ ਆ ਗਈ?
ਇਹ ABS ਦੇ ਜੈਗ ਦੀ ਹੈ ਜੀ।
ਇਹ ਜੈਗ ਦੀ ਹੈ।
ਹਾਂਜੀ।
ਰੇਟ ਕੀ ਰੱਖੋਗੇ ਗਾਂ ਦਾ?
ਰੇਟ ਫੋਨ ਤੇ ਕਰਾਂਗੇ ਜੀ।
ਦੁੱਧ ਦਾ ਰਿਕਾਰਡ ਕੀ ਹੈ ਦੂਜੇ ਸੂਏ?
ਦੁੱਧ 30 ਪਲੱਸ ਹੈ ਜੀ ਇਹਦਾ।
ਦੂਜੇ ਸੂਏ 30 ਪਲੱਸ ਨੇ ਦੁੱਧ।
ਹਾਂਜੀ।
ਤੋਰ ਗਏ ਨੂੰ ਆਪਾਂ ਬਾਈ?
ਹਾਂਜੀ, ਤੋਰ ਦਿੰਨੇ।
230 ਪਲੱਸ ਦੁੱਧ ਦਾ ਰਿਕਾਰਡ ਪਿਛਲੇ ਸੂਏ ਦਾ। ਜੈਗ ਬੁੱਲ ਦੀ ਵੱਛੀ ਨੂੰ ਜਨਮ ਦਿੱਤਾ ਹੈ, ਰਾਤ ਹੀ ਸੂਈ ਹੈ। ਹਵਾਨਾ ਤੁਸੀਂ ਗਾਂ ਦਾ ਦੇਖ ਲਓਗੇ, ਥਣ ਇਹਦੇ ਹੱਥੀਂ ਚੁਆਈ ਵਾਲੇ ਵੀ ਆ, ਬਾਕੀ ਮਸ਼ੀਨ ਤੇ ਤਾਂ ਥਣ ਪਾਸ ਹੀ ਹੁੰਦੇ, ਆਪਾਂ ਨੂੰ ਪਤਾ, ਤੁਸੀਂ ਚੋ ਹੀ ਸਕਦੇ ਹੋ। ਸੂਆ ਤੀਜਾ ਹੈ ਵੈੜ ਦਾ, 50 062 ਦੀ ਆਪ ਤੇ ਵੱਛੀ ਆ ਗਈ ਜੈਗ ਬੁੱਲ ਦੀ। ਪ੍ਰੋਪਰ ਰਿਕਾਰਡ ਆ ਦੋਸਤੋ ਗਾਂ ਦਾ। ਹਵਾਨਾ ਤੁਸੀਂ ਇਹਦਾ ਦੇਖ ਰਹੇ ਹੋ, ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਥਣਾਂ 'ਚ ਵਿੱਥੀ ਬਹੁਤ ਚੰਗੀ ਹੈ। ਜਿਵੇਂ ਜਿਵੇਂ ਦੁੱਧ ਤੇ ਆਉਂਦਾ ਜਾਣਾ ਇਹਨੇ, ਉਵੇਂ ਉਵੇਂ ਹਵਾਨਾ ਭਰਦੀ ਜਾਊਗੀ, ਹੋਰ ਹਵਾਨਾ ਟਾਈਟ ਹੋ ਜਾਣਾ। ਦੁਪਹਿਰੇ ਜੇ ਵੀਡੀਓ ਬਣਾ ਰਹੇ ਆ, ਲਗਭਗ ਟਾਈਮ 12 ਵਜੇ ਦੇ ਆਸ-ਪਾਸ ਦਾ ਹੋਊਗਾ, ਉਸ ਹਿਸਾਬ 'ਚ ਤੁਸੀਂ ਇਹਦੇ ਹਵਾਨੇ ਦੀ ਜੱਜਮੈਂਟ ਕਰਿਓ। 11 ਵੱਜ ਕੇ ਤੇ 46 ਮਿੰਟ ਇਸ ਟਾਈਮ ਸਕਰੀਨ ਤੇ ਹੈ, ਉਹ ਤੁਸੀਂ ਇੱਕ ਵਾਰ ਦੇਖ ਲਓ। ਸੋ ਇਹ ਵੈੜ ਦੋਸਤੋ ਪਹਿਲੇ ਨੰਬਰ ਤੇ, ਤੀਜਾ ਸੂਆ, ਬਹੁਤ ਸੋਹਣੀ ਬਾਡੀ ਬਣਤਰ ਹੈ ਇਹਦੀ। ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਬੰਨ੍ਹ ਦਿਓ ਵੀਰੇ।
ਸੋ ਇਹਦੇ ਨਾਲ ਵੱਛੀ ਜੈਕ ਬੁੱਲ ਦੀ ਹੈ ਤੇ ਵੱਛੀ ਤੁਸੀਂ ਦੇਖੋ, ਬੜੀ ਸੋਹਣੀ ਨਰੋਈ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਹਾਂਜੀ।
ਸੋ ਤੁਸੀਂ ਇਹਦੀ ਵੱਛੀ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਵੱਛੀ, ਬਹੁਤ ਸੋਹਣਾ ਬੱਚਾ ਦੱਸੋ ਵੱਛੀ। ਇਹਦੇ ਨਾਲ ਇੱਕ HF ਵੀ ਬਾਈ ਨੇ ਵੇਚਣੀ। ਬਾਈ ਕਿੰਨਵਾਂ ਸੂਆ ਸੂਗੀ
ਇਹ ਵੀ ਤੀਜਾ ਸੂਆ ਜੀ।
ਇਹ? ਕਿੰਨੇ ਕੁ ਦਿਨ ਲੈ ਜੂ ਹਜੇ?
ਇਹਦੇ 20 ਦਿਨ ਪੈਂਡਿੰਗ ਪਏ ਆ ਜੀ ਹਜੇ ਪੂਰੇ।
20 ਦਿਨ ਪੈਂਡਿੰਗ ਪਏ ਆ।
ਹਾਂਜੀ।
ਦੂਜੇ ਸੂਏ ਚ ਦੁੱਧ ਦਾ ਕੀ ਰਿਕਾਰਡ ਰਿਹਾ?
ਦੂਜੇ ਸੂਏ ਦਾ ਇਹਦਾ ਦੁੱਧ ਸੀਗਾ ਜੀ 37 38 ਕਿਲੋ ਦੁੱਧ ਜੀ।
37 38 ਕਿਲੋ।
ਹਾਂਜੀ।
ਤਿਆਰ ਫਿਰ ਇਹ ਮੌਕੇ ਜੇ ਤੇ ਜਾ ਕੇ ਹੋਊਗੀ?
ਹਾਂਜੀ, ਤਿਆਰ ਨਾ ਆਪਣੀ ਦੂਜਾ ਫੀਡ ਹੀ ਇਸ ਤਰ੍ਹਾਂ ਦੀ ਆ ਜੀ, ਜਾਂ ਕੋਈ ਟ੍ਰਾਂਜੈਕਸ਼ਨ ਪਾਊਡਰ ਮੰਨ ਕੇ ਚੱਲੋ, ਮੌਕੇ ਤੇ ਤਿਆਰ ਹੁੰਦੇ ਬੱਚੇ ਪਸ਼ੂ।
ਹਾਂ ਠੀਕ ਹੈ। ਅੱਛਾ ਬਾਈ, ਕਿਹੜੇ ਸੀਮਨ ਦੀ ਇਹ?
ਇਹ ਆਪ ਹੈਗੀ ਆਕਾਸ਼ਦੀਪ ਦੀ। ਇਹਦੇ ਲੱਗਿਆ ਸੈਗ ਦਾ ਡੈਗਣ ਆਈ, 66 ਤੋਂ ਗੱਭਣ ਆਈ।
66 ਸੀਮਨ ਲੱਗੇ।
ਹਾਂਜੀ।
ਰੇਟ ਇਹਦਾ ਵੀ ਫਿਰ ਫੋਨ ਤੇ ਹੀ ਰਹੂਗਾ?
ਹਾਂਜੀ, ਇਹਦਾ ਵੀ ਫੋਨ ਤੇ ਕਰਾਂਗੇ ਜੀ।
ਤੋਰੀ ਬਾਈ।
ਹਾਂਜੀ।
ਰੇਟ ਦੋਸਤੋ ਇਹਦਾ ਵੀ ਫੋਨ ਤੇ ਹੀ ਹੈ। ਸੋ ਸੀਮਨ ਡਿਟੇਲ ਸਾਰੀ ਹੈਗੀ ਹੈ। ਦੁੱਧ ਇਹਨੇ ਬੜਾ ਚੰਗਾ ਦਿੱਤਾ ਪਿਛਲੇ ਸੂਏ ਚ, ਸੂਆ ਤੀਜਾ। ਖੁੱਲੀਆਂ ਹੀ ਰਹਿੰਦੀਆਂ ਦੋਸਤੋ ਗਾਵਾਂ ਇਹ, ਵੈਸੇ ਅੱਜ ਸਿਰਫ ਰੱਸਾ ਪਾ ਲਿਆ ਵੀਡੀਓ ਬਣਾਉਣੀ ਕਰਕੇ। ਫਿਰ ਇਹ ਅਜੇ ਕੱਚੀ ਹੈ ਤੇ ਮੌਕੇ ਤੇ ਇਹਨੇ ਤਿਆਰ ਹੋਣਾ। ਬਾਡੀ weight ਇਹਦਾ ਫੁੱਲ ਆ ਦੋਸਤੋ, ਸੰਭਾਲੀ ਬਾਈ ਨੇ ਚੰਗੀ ਆ। ਲਿਆਓ ਬਾਈ, ਬੰਨ ਲਓ ਬਸ। ਸੋ ਜਿਹਨੂੰ ਐਂ ਸਮਝ ਆਵੇ ਦੁੱਧ ਇਹਨੇ ਲਾਉਣਾ ਸ਼ੁਰੂ ਕਰਤਾ ਤਾਂ ਤੁਸੀਂ ਕੰਟੈਕਟ ਕਰ ਲਿਓ, ਬਾਕੀ ਨਹੀਂ ਫਿਰ ਤਿਆਰ ਹੋਈ ਤੁਹਾਨੂੰ ਦਿਖਾਵਾਂਗੇ। ਸੋ ਇਹ ਦੋ ਦੋਸਤੋ ਗਾਵਾਂ ਅੱਜ ਬਾਈ ਨੇ ਵਿਕਾਊ ਕੀਤੀਆਂ ਸੀ ਤੇ ਫਾਰਮ ਦੇ ਵਿੱਚੋਂ ਤੁਹਾਨੂੰ ਇੱਕ ਵੀਡੀਓ ਜਿਹੜੀ ਉਹ ਦਿਖਾ ਰਹੇ ਹਾਂ। 20 ਸਾਲ ਪੁਰਾਣਾ ਇਹਨਾਂ ਦਾ ਫਾਰਮ ਹੈ, ਗਾਵਾਂ ਦੀ ਬਰੀਡ ਤੇ ਕੰਮ ਕਰ ਰਹੇ ਆ।
ਜਗਦੀਪ ਵੀਰੇ, ਜੇ ਕਿਸੇ ਨੇ ਵੱਛੀ ਕਟਾਉਣੀ ਹੋਵੇ ਆਪਾਂ 25,000 ਦੀ ਕੱਟ ਲਾਂਗੇ।
25 ਦੀ।
ਹਾਂਜੀ।
ਸੋ ਦੋਸਤੋ ਰੇਟ ਗਾਂ ਦਾ ਤਾਂ ਫੋਨ ਤੇ ਹੀ ਹੈ ਤੇ ਵੱਛੀ ਦਾ ਰੇਟ ਤੁਹਾਨੂੰ ਦੱਸਤਾ ਵੀ 25,000 ਚ ਹੋਏ ਸੌਦੇ ਚੋਂ ਵੱਛੀ ਬਾਈ ਰੱਖ ਲੂਗਾ। ਖੈਰ ਨਹੀਂ ਛੱਡਣੀ ਚਾਹੀਦੀ ਕਿਉਂਕਿ ਪੀੜ੍ਹੀਆਂ ਦਾ ਰਿਕਾਰਡ ਮਿਲ ਜਾਣਾ ਇਸ ਵੱਛੀ ਦਾ ਤੁਹਾਨੂੰ ਤੇ ਇਹਦੇ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ। ਬਾਕੀ ਤੁਹਾਡੀ ਆਪਦੀ ਸੋਚ ਹੈ ਤੇ ਸਮਝ ਹੈ। ਧੰਨਵਾਦ ਵੀਡੀਓ ਦੇਖਣ ਲਈ।